ਮੈਨੂੰ ਨਾ 5000 ਰੁਪਈਆ ਡੈਡੀ ਨੇ ਦਿੱਤਾ ਸੀ ਕਿ ਹਾਰਮੋਨੀਅਮ ਲੈ ਕੇ ਆਉਣਾ। ਤਾਂ ਉਹ ਮੈਂ ਉਦੋਂ STD ਹੁੰਦੀਆਂ ਸੀ, STD ਚੱਲਦੀ ਸੀ, ਤੇ ਉਦੋਂ ਮੇਰੀ GirlFriend ਹੁੰਦੀ ਸੀ, ਮੈਂ ਉਹਨੂੰ ਕਾਲ ਕਰਦਾ ਹੁੰਦਾ ਸੀ STD ਤੋਂ। <laughs> ਉਦੋਂ STD ਦਾ ਹੁੰਦਾ ਸੀ ਕਿ 1 ਮਿੰਟ ਤੋਂ ਬਾਅਦ ਡਬਲ ਪੈਸਾ ਪੈਂਦਾ ਹੁੰਦਾ ਸੀ।
ਪੈਣ ਲੱਗ ਜਾਂਦੇ, ਡਬਲ ਪੈਣ ਲੱਗ ਜਾਂਦੇ।
ਤਾਂ ਉਹ ਮੈਂ ਡੈਡੀ ਨੇ ਅਬਜ਼ਰਵ ਕੀਤਾ ਵੀ ਹਾਰਮੋਨੀਅਮ ਨਹੀਂ ਆਇਆ, ਕੁਛ ਦਿਨ ਤਾਂ ਅਬਜ਼ਰਵ ਕਰਦੇ ਰਹੇ, ਮੈਂ ਲੈ ਆਉਣਾ ਲੈ ਆਉਣਾ, ਤੇ ਬਾਅਦ ਚ ਮੰਮੀ ਪੈਸੇ ਲੱਗ ਗਏ।
ਜਿਹੜਾ ਵੈਰੀ ਗੋਲੀਆਂ ਬੰਬਾਂ ਨਾਲ ਨਾ ਮਰੇ, ਉਹਨੂੰ ਉਹਦੀ ਨਿਕੰਮੀ ਔਲਾਦ ਮਾਰਦੀ।
ਔਲਾਦ ਮਾਰਦੀ ਹੈ।
ਔਲਾਦ ਮਾਰ।
ਯੈਸ।
ਤੇ ਉਹ GirlFriend ਬਾਈ ਫਿਰ ਛੱਡ ਗਈ ਅਖੀਰ।
GirlFriend ਛੱਡ ਹੀ ਜਾਂਦੀਆਂ ਹੁੰਦੀਆਂ ਨੇ, ਗਰਲ ਜਿਹਦਾ ਨਾਂ ਹੀ GirlFriend ਆ, ਛੱਡ ਹੀ, ਪਤਾ ਨਹੀਂ ਥਾਟ ਹੀ ਆ, GirlFriend ਛੱਡ ਹੀ ਜਾਂਦੀਆਂ ਨੇ।
ਇਹ ਕੀ ਗੱਲ ਹੋਈ? ਇਹ ਕੀ ਗੱਲ ਹੋਈ?
ਵਨ ਲਾਈਨਰ ਹੈ ਬਾਈ, ਵਰਡ ਲਊਂਗਾ ਜਿਹੜਾ ਪਹਿਲਾਂ ਤੁਹਾਡੇ ਦਿਮਾਗ 'ਚ ਆਇਆ ਉਹ ਦੱਸਣਾ।
ਓਕੇ,
ਫਿਲਮ।
ਫਿਲਮ ਮਝੈਲ,
ਵਾਓ,
ਦਿਮਾਗ ਹੀ ਬੰਦ ਹੋ ਗਿਆ ਫਿਲਮ ਦੇ ਨਾਂ ਤੇ, ਮੈਂ ਕਿਤੇ ਹੋਰ ਹੀ ਲੰਘ ਗਿਆ। ਬੰਦ। Kul Sidhu, Kul Sidhu.
ਬਲੈਕ, ਜਮਾ ਜਮਾ Black.
Majha ਹਮੇਸ਼ਾ ਆਪਣੇ ਕੱਬੇ ਸੁਭਾਅ ਕਰਕੇ ਜਾਣਿਆ ਜਾਂਦਾ ਹੈ। ਫਿਲਮ ਆ ਰਹੀ ਹੈ ਮਝੈਲ ਤੇ ਉਹਦੇ 'ਚ ਸਾਰਿਆਂ ਦੇ ਕਿਰਦਾਰ ਕੱਬੇ ਦਿਖਾਏ ਗਏ ਨੇ। ਮੇਰੇ ਨਾਲ ਮੌਜੂਦ ਨੇ ਧੀਰਜ ਬਾਈ ਤੇ Kul Sidhu ਮੈਮ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਮੈਂ ਮਝੈਲ ਫਿਲਮ ਕਰ ਰਹੇ ਹੋ, ਵੈਸੇ ਤੁਸੀਂ ਮਾਲਵੇ ਤੋਂ ਬਿਲੋਂਗ ਕਰਦੇ ਹੋ, ਬਠਿੰਡਾ ਸ਼ਹਿਰ ਮੰਨਿਆ ਜਾਂਦਾ ਹੈ ਵੀ ਮਲਵਈ ਦਾ ਗੜ੍ਹ ਬਠਿੰਡਾ ਹੈ,
ਹਾਂ, ਠੇਠ ਮਲਵੈਣ ਆ
ਬਠਿੰਡੇ।
ਠੇਠ ਮਲਵਈ।
ਮੈਂ। ਹਾਂ।
ਤੁਸੀਂ ਬਾਈ ਜਲਾਲਾਬਾਦ ਤੋਂ ਬਾਰਡਰ ਏਰੀਏ ਲਈ ਪੱਕੇ ਆਪਣੇ ਜਿਹੜੇ ਹੁੰਦੇ ਨੇ, ਜਿਹੜੀ ਲੈਂਗੁਏਜ ਦੀ ਡਿਫਿਕਲਟੀ ਆਈ ਹੋਣੀ ਹੈ, ਕਿਉਂਕਿ ਇੱਧਰਲਾ ਤਾਂ ਟੋਟਲੀ ਡਿਫਰੈਂਟ ਹੈ, ਨਾਲੇ ਮੂੰਹ ਫੱਟ ਹੁੰਦੇ ਨੇ ਸਾਰੇ।
ਜੀ ਜੀ, ਚੇਂਜ ਹੈ ਜੀ।
ਆਪਣੇ ਵਾਲੇ ਨਾ ਥੋੜੇ ਜਿਹੇ ਮਾਲਵੇ ਵਾਲੇ ਐਦਾਂ ਹੁੰਦੇ ਵੀ ਨਹੀਂ ਯਾਰ ਚੁੱਪ ਰਹੀਏ ਜਿੰਨਾ ਹੁੰਦਾ।
ਜੀ ਜੀ ਜੀ
ਉਧਰਲੇ ਤਾਂ ਓਏ ਧੀਰਜ ਬਾਈ ਆਇਆ ਉਰੇ ਆ ਜਾ ਫੋਟੋ ਕਰਾ ਲਈਏ।
ਜੀ ਜੀ।
ਫਰਕ ਮਹਿਸੂਸ ਹੋਇਆ ਬਾਈ ਲੈਂਗੁਏਜ ਦਾ?
ਨਹੀਂ ਹੁੰਦਾ ਵੀਰੇ, ਫਰਕ ਤਾਂ ਹੈ ਹੀ। ਦੇਖੋ ਸੁਭਾਅ ਵਿੱਚ ਵੀ ਜਿਵੇਂ ਕਹਿ ਦਈਏ ਏਰੀਏ ਦਾ ਫਰਕ ਹੁੰਦਾ ਹੀ ਆ, ਪਰ ਇੱਕ ਆਰਟਿਸਟ ਦੀ ਇਹੀ ਖੂਬਸੂਰਤੀ ਆ ਲਾਈਫ ਦੀ ਕਿ ਉਹਨੂੰ ਅੱਡ ਅੱਡ ਕਿਰਦਾਰ ਕਰਨ ਦਾ ਮੌਕਾ ਮਿਲਦਾ। ਸੋ ਵਧੀਆ ਲੱਗਿਆ ਉਹ ਲੈਂਗੁਏਜ ਬੋਲ ਬੋਲ ਕੇ ਸਕਰੀਨ ਤੇ, ਪ੍ਰੋਪਰ ਉਹਦੀ ਰਿਹਰਸਲ ਹੁੰਦੀ ਸੀ ਭਾਸ਼ਾ ਦੀ।
ਕਿੰਨਾ ਕੁ ਟਾਈਮ ਲੱਗਿਆ ਬਾਈ? ਮਤਲਬ ਵਰਕਸ਼ਾਪਸ ਹੁੰਦੀਆਂ, ਠੀਕ ਹੈ,
ਹਾਂ, ਸ਼ੁਰੂ ਤੋਂ ਹਫਤਾ 10 ਦਿਨ ਰੀਡਿੰਗ ਚੱਲਦੀਆਂ ਰਹੀਆਂ ਸਾਰੀ ਟੀਮ ਨਾਲ, ਧੀਰਜ ਰਤਨ ਭਾਜੀ, ਰਾਈਟਰ ਸਾਰੇ ਹਨਾ ਟੀਮ।
ਦੋ ਧੀਰਜ ਇਕੱਠੇ ਹੋ ਗਏ।
ਹਾਂ, ਤਾਂ ਉਹ ਸ਼ੁਰੂ ਤੋਂ ਫਿਰ ਜਦੋਂ ਸੈੱਟ ਤੇ ਵੀ ਜਦੋਂ ਸ਼ੂਟ ਹੁੰਦਾ ਸੀ ਉਦੋਂ ਵੀ ਧਿਆਨ ਰੱਖਿਆ ਜਾਂਦਾ ਸੀ ਕਿ ਕੋਈ ਕਈ ਵਾਰੀ ਆਪਾਂ ਆਪਦੀ ਸਹਿਜ ਜ਼ੁਬਾਨ ਦੇ ਵਿੱਚ ਬੋਲ ਦਿੰਦੇ ਆ ਤਾਂ ਰੀਟੇਕ ਹੁੰਦਾ ਸੀ। ਤਾਂ ਵਧੀਆ ਲੱਗਿਆ ਸਕਰੀਨ ਤੇ ਦੇਖ ਕੇ ਆਪਦੇ ਆਪ ਨੂੰ।
ਗੁੱਗੂ ਗਿੱਲ ਬਾਈ ਨਾਲ ਕਿਵੇਂ ਦਾ ਮਹਿਸੂਸ ਹੋਇਆ? ਕਿਉਂਕਿ ਉਹਨਾਂ ਦਾ ਇੱਕ ਨਾ ਜੌਨਰ ਬੜਾ ਕਮਾਲ ਦਾ ਹੈ, ਆ ਵੀ ਮੱਖਣਾ ਕਿਵੇਂ ਹੈ, ਐਦਾਂ ਦਾ ਕੋਈ ਹੋਇਆ, ਕੋਈ ਫਨੀ ਚੀਜ਼ ਹੋਈ ਹੋਵੇ ਸੈੱਟ ਤੇ?
ਜੀ ਜੀ ਜੀ। ਨਹੀਂ, ਕੂਲ ਨੇ ਬਹੁਤ ਹੈ। ਬਾਕੀ ਮੇਰੇ ਸੀਨ ਸਕਰੀਨ ਪਲੇ ਦੇ ਹਿਸਾਬ ਨਾਲ ਉਹਨਾਂ ਨਾਲ ਨਹੀਂ ਹੈਗੇ ਸੀ, ਇੱਕ ਅੱਡ ਤੋਂ ਲਾਈਫ ਅੱਡ ਅੱਡ ਚੱਲ ਰਹੀਆਂ ਸੀ। ਕੁੱਲ ਦਾ ਸੀਨ ਹੈਗੇ ਸੀ ਉਹਨਾਂ ਨਾਲ, ਤੇ ਉਹਨਾਂ ਦਾ ਔਰਾ ਹੀ ਬਹੁਤ ਪੋਜ਼ਿਟਿਵ ਆ, ਔਰ ਸਾਡੇ ਸੀਨੀਅਰ ਹੈਗੇ ਆ, ਲਿਵਿੰਗ ਲੈਜੈਂਡ ਨੇ ਉਹ। ਤਾਂ ਅਮੇਜ਼ਿੰਗ ਆ ਕਿ ਫਿਲਮ ਦੇ ਵਿੱਚ ਉਹ ਉਹਨਾਂ ਫਿਲਮ ਦੇ ਵਿੱਚ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ।
ਤੋਰ ਵੇਖ ਕੇ ਨਾ ਉਹਨਾਂ ਦੀ, ਜਦੋਂ ਮੈਂ ਪਹਿਲੀ ਵਾਰੀ ਉਹਨਾਂ ਨੂੰ ਮਤਲਬ ਮੂਵੀ 'ਚ ਦੇਖਿਆ ਤਾਂ ਮੈਂ ਕਿਹਾ ਨਹੀਂ ਯਾਰ, ਇਹ ਐਵੇਂ ਤੁਰਦੇ ਨਹੀਂ ਹੋਣੇ ਅਸਲ 'ਚ, ਹਨਾ, ਵੀ ਇਹ ਮੂਵੀ ਦਾ ਕਿਰਦਾਰ ਹੋਣਾ ਕੋਈ।
ਜੀ ਜੀ ਹੂੰ ਹਾਂ, ਮੂਵੀ ਦਾ ਕਿਰਦਾਰ ਉਹਨਾਂ ਨੂੰ
ਮੈਂ ਜਦੋਂ ਪਹਿਲੀ ਵਾਰੀ ਵੇਖਿਆ ਨਾ, ਉਵੇਂ ਹੀ ਝੂਮ ਕੇ ਤੁਰਦੇ ਨੇ, ਹੱਥ 'ਚ ਉਹਨਾਂ ਦੇ ਉਹ ਸਟਿਕਸ ਫੜੀਆਂ ਹੁੰਦੀਆਂ ਕਈ ਤਰ੍ਹਾਂ ਦੀਆਂ ਉਹਨਾਂ ਕੋਲ, ਇੱਕ ਨਹੀਂ, ਉਹ ਅੱਡ ਅੱਡ ਚੇਂਜ ਕਰਦੇ ਰਹਿੰਦੇ ਨੇ।
ਉਦਾਂ ਹੀ ਝੂਮ ਝੂਮ ਕੇ ਤੁਰਦੇ ਆ। ਹਾਂ ਹਾਂ, ਅੱਡ ਅੱਡ ਚੀਜ਼।
ਉਵੇਂ ਤੁਰਨ, ਮੈਂ ਕਿਹਾ ਯਾਰ ਐਵੇਂ ਹੀ ਤੁਰਦੇ ਨੇ। ਤੁਹਾਡੇ ਨਾਲ ਵੀ ਐਵੇਂ ਕਈ ਹੁੰਦਾ ਕਦੇ ਯਾਰ ਵੀ ਯਾਰ ਇਹ ਵਾਕਈ ਕਦੇ ਚਾਲ ਉਦਾਂ ਦੀ ਹੋਵੇ?
ਨਹੀਂ ਨਹੀਂ, ਉਹ ਨੈਚੁਰਲੀ ਉਹਨਾਂ ਦਾ ਜਿਵੇਂ ਕਹਿ ਦਈਏ ਔਰਾ ਹੈਗਾ, ਤਾਂ ਉਹ ਇੱਕ ਹੀ ਨੇ, ਉਹ ਦੋ ਨਹੀਂ ਹੋ ਸਕਦੇ ਗੁੱਗੂ ਗਿੱਲ ਜੀ,
ਤੋਰ ਵੀ ਸਿਰਫ ਉਹਨਾਂ ਕੋਲੇ ਹੀ ਆ।
ਉਹਨਾਂ ਕੋਲ ਹੁੰਦੀ ਨਹੀਂ ਮੈਮ ਕਾਪੀ।
ਉਹਨਾਂ ਕੋਲ ਹੀ ਆ। ਹਾਂ, ਹੋਰ
ਮੈਂ ਉਦੋਂ ਨਾ ਜਦੋਂ ਪਿੰਡ ਗਏ ਉਹਨਾਂ ਦੇ ਸਬੱਬ ਬਣਿਆ Interview ਦਾ, ਤੇ ਐ ਤੁਰਨ ਉਹ ਨਾ ਆਂਦੇ, ਜਦੋਂ ਗੇਟ ਖੁੱਲਿਆ, ਕੁੱਤੇ ਇੱਕ ਤਾਂ ਉਹਨਾਂ ਨੇ ਬੜੇ ਵੱਡੇ ਵੱਡੇ ਪਾਲੇ ਹੋਏ ਆ, ਤੇ ਉਹ ਨਾ ਜਦੋਂ ਬਾਹਰ ਲੈ ਕੇ ਆਇਆ ਉਹਨਾਂ ਦਾ ਸਰਵੈਂਟ ਸੀਗਾ, ਤਾਂ ਉਹ ਕੁੱਤਾ ਤੋਂ ਸੰਭਾਲਿਆ ਨਾ ਜਾਵੇ।
ਜੀ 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 ਬੜੇ ਹਾਂ ਰੱਖੇ ਪਾਲੇ ਹੋਏ। ਹੂੰ ਹੂੰ
ਮੈਨੂੰ ਡਰ ਲੱਗਦਾ ਮੈਂ ਜੈਨੂਅਨ, ਇੱਕ ਤਾਂ ਛੋਟਾ ਹੋਵੇ ਤਾਂ ਪਿਆਰਾ ਲੱਗਦਾ ਹੈ ਨਾ, ਇੱਕ ਉਹ ਐਡਾ ਕੁੱਤਾ ਉਹ ਸਾਂਭਿਆ ਨਾ ਜਾਵੇ। ਮੈਂ ਕਿਹਾ ਵੀਰੇ ਆਹ ਮਿੰਨਤ ਵਾਲੀ ਗੱਲ ਹੀ ਹੈ ਵੀ ਇਹਨੂੰ ਸਾਂਭ ਕੇ ਰੱਖ ਲੈ, ਜੇ ਕਿਤੇ
ਜੇ ਕਿਤੇ ਹੱਥੋਂ
ਮੇਰੇ ਨਾਲ ਮੇਰਾ ਕਲੀਗ ਸੀਗਾ, ਮੈਂ ਉਹਨੂੰ ਕਿਹਾ, ਮੈਂ ਕਿਹਾ ਉਹਨੇ ਨਾ ਲੌਂਗ ਕੋਟ ਪਾਇਆ ਹੋਇਆ ਤੇ ਸਾਰਾ ਕੁਝ, ਮੈਂ ਕਿਹਾ ਜੇ ਕੁੱਤਾ ਖੁੱਲ ਗਿਆ ਤੂੰ ਵਾਹਣਾ ਚ ਭੱਜਦਾ ਲੱਗੇਗਾ ਕਿਵੇਂ ਇੱਥੋਂ
ਜੀ ਲੌਂਗ ਕੋਟ ਸ਼ਾਰਟ ਹੋਣਾ।
ਭੱਜੇ ਭੱਜੇ।
ਹਾਂ ਨਹੀਂ, ਬਟ ਅਮੇਜ਼ਿੰਗ ਨੇ, ਕਮਾਲ ਔਰਾ ਉਹਨਾਂ ਦਾ।
ਬਾਈ ਮੈਂ ਐਕਟਿੰਗ ਦੇ ਉੱਤੇ ਆਉਣਾ ਚਾਹਣਾ।
ਜੀ
ਲੋਕਾਂ ਨੂੰ ਬੜਾ ਲੱਗਦਾ ਕਿ ਈਜ਼ੀ ਜਿਹਾ ਟਾਸਕ ਹੁੰਦਾ ਐਕਟਿੰਗ ਤਾਂ, ਵੀ ਸਕ੍ਰਿਪਟ ਪੜ੍ਹੋ ਤੇ ਐਕਟਿੰਗ ਕਰ ਦਿਓ।
ਜੀ ਜੀ
ਜਿੱਦਣ ਮੇਰਾ ਪਹਿਲਾ ਸ਼ੂਟ ਹੋਇਆ ਨਾ ਤੇ ਮੈਂ ਬੜਾ ਨਰਵਸ ਸੀਗਾ, ਯਾਰ ਮੈਂ ਕਿਵੇਂ ਹੋਊਗਾ ਹਨਾ, ਪੋਸੀਬਿਲਿਟੀ ਕਿਵੇਂ ਹੋਊਗੀ ਇਹ।
ਜੀ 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 ਜੀ
ਇੱਕ ਅੱਗੋਂ ਜਦੋਂ ਬੈਠੇ ਫਿਲਮ ਸਟਾਰ ਹੋਣ ਤਾਂ ਐਂ ਲੱਗਦਾ ਯਾਰ ਵੀ ਕੁਝ ਫੰਬਲ ਨਾ ਹੋ ਜੇ, ਕੁਛ ਇੱਦਾਂ ਦੀ ਗੱਲ ਨਾ ਹੋ ਜੇ ਹਨਾ।
ਫੰਬਲ
ਵੀ ਤੁਸੀਂ ਵੀ ਸੀਗੇ ਜਦੋਂ ਤੁਹਾਡਾ ਪਹਿਲਾ ਐਕਟ ਹੋਇਆ?
ਹੁੰਦਾ ਹੁੰਦਾ ਵੀਰੇ। ਪਹਿਲੀ ਚੀਜ਼ ਤਾਂ ਦੇਖੋ, ਮੈਨੂੰ ਯਾਦ ਆ ਮੈਂ ਫਸਟ ਜਦੋਂ ਕੈਮਰਾ ਫੇਸ ਕੀਤਾ ਸੀ, ਸ਼ਾਰਟ ਫਿਲਮ ਕੀਤੀ ਸੀ, brand new Song short film ਦਾ ਨਾਮ ਸੀ, ਤੇ 17 ਸੈਕਟਰ ਦੇ ਵਿੱਚ ਪਹਿਲਾ ਸ਼ਾਰਟ ਸੀ, ਤੇ ਬਹੁਤ ਪਤਾ ਹੀ ਨਹੀਂ ਲੱਗਦਾ ਸੀ ਕਿ ਕੀ ਹੋ ਰਿਹਾ ਹਨਾ, ਵੀ ਆਪਾਂ ਨੂੰ ਉਹ ਪ੍ਰੋਸੈਸ ਦਾ ਹੀ ਨਹੀਂ ਪਤਾ ਜਾਂ ਫਿਲਮ ਮੇਕਿੰਗ ਦਾ।
ਹੂੰ ਹੂੰ
ਉਸ ਤੋਂ ਬਾਅਦ ਜਦੋਂ ਨਿਧੀ ਸਿੰਘ ਕੀਤੀ ਸੀ, ਉਹਦੇ ਵਿੱਚ ਪਿੱਛੇ ਜੂਨੀਅਰ ਆਰਟਿਸਟ ਹੈਗੇ ਸੀ, ਕੁਲਰਾਜ ਰੰਧਾਵਾ ਜੀ ਉਹਦੇ 'ਚ ਹੈਗੇ ਸੀ ਮੇਨ ਲੀਡ, ਤਾਂ ਉਦੋਂ ਸਵੇਰ ਤੋਂ ਸ਼ਾਮ ਤੱਕ ਸ਼ੂਟ ਹੁੰਦਾ ਸੀ, ਤੇ ਅਸੀਂ ਜਿਹੜੇ ਮੇਰੇ ਨਾਲ ਮੇਰੇ ਮਿੱਤਰ ਹੈਗੇ ਸੀ, ਤੇ ਸਾਨੂੰ ਐਂ ਲੱਗਦਾ ਹੁੰਦਾ ਸੀ ਕਿ ਪੂਰੀ ਫਿਲਮ 'ਚ ਹੀ ਹੋਵਾਂਗੇ, ਪਰ ਉਦੋਂ ਪਤਾ ਨਹੀਂ ਹੁੰਦਾ ਸੀ ਕਿ ਇੱਕ ਦਿਨ 'ਚ 2 ਮਿੰਟ ਦੀ ਫੁਟੇਜ ਨਿਕਲਦੀ ਆ ਜਾਂ 3 ਮਿੰਟ ਦੀ ਆ।
ਹੂੰ
ਫਿਰ ਹੌਲੀ ਹੌਲੀ ਤੁਸੀਂ ਟੈਕਨੀਕਲ ਉਸ ਚੀਜ਼ ਨੂੰ ਸਮਝਦੇ ਹੋ। ਤਾਂ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਪ੍ਰੋਪਰ ਫਿਲਮ ਮੇਕਿੰਗ ਪ੍ਰੋਪਰ ਸਿੱਖ ਕੇ ਆਉਣ ਵਾਲੀ ਚੀਜ਼ ਆ ਇਹ। ਕੁਝ ਲੋਕ ਹੁੰਦੇ ਆ ਮੈਨੂੰ ਲੱਗਦਾ ਆਰਟ ਜੋ ਬਣਦੇ ਆ, ਹਰ ਬੰਦੇ ਦਾ ਮੈਨੂੰ ਲੱਗਦਾ ਕਿ ਕੁਝ ਉੱਪਰੋਂ ਹੀ ਚੁਣ ਕੇ ਜੇ ਆਉਂਦੇ ਆ ਜਿਹੜੇ ਜਿਨ੍ਹਾਂ ਨੂੰ ਇਹ ਮੌਕਾ ਮਿਲਦਾ ਆਰਟਿਸਟ ਦਾ।
ਜਿਵੇਂ ਤੁਸੀਂ ਬੜੇ ਹੰਬਲ, ਮੈਂ ਜਿੱਦਣ ਤੁਹਾਨੂੰ ਪਹਿਲੀ ਵਾਰੀ ਮਿਲਿਆ ਸ਼ਾਇਦ ਭਾਜੀ ਨਾਲ ਸੀਗੇ ਮੇਰੇ, ਤੇ ਬੜੇ ਹੰਬਲ ਕਿਵੇਂ ਰਹਿ ਲੈਂਦੇ ਦੋਵੇਂ ਹੀ?
ਜੀ ਜੀ
ਦੋਵਾਂ ਨੂੰ ਹੀ ਸਵਾਲ ਹੈ ਵੀ ਹੰਬਲਨੈਸ ਕਿਵੇਂ ਰੱਖਦੇ ਹੋ ਆਪਦੇ ਅੰਦਰ, ਕਿਉਂਕਿ ਫਿਲਮ ਮਾੜੀ ਮੋਟੀ ਚੱਲਣ ਦੀ ਦੇਰ ਹੋਵੇ, ਤੁਹਾਨੂੰ ਵੀ ਕੰਮ ਕਰਦੇ ਨੂੰ ਬਹੁਤ ਟਾਈਮ ਹੋ ਗਿਆ, ਤੁਸੀਂ ਵੀ ਵੱਡੀਆਂ ਵੱਡੀਆਂ ਮੂਵੀਜ਼ ਕੀਤੀਆਂ, ਕਦੇ ਇਦਾਂ ਦਾ ਫੀਲ ਨਹੀਂ ਹੋਇਆ ਯਾਰ ਵੀ ਲੈ ਵੀ ਮਿੱਤਰਾ ਅੱਜ ਚੱਕ ਦੇਣਾ ਕੰਮ ਨੂੰ?
ਨਹੀਂ, ਪਤਾ ਨਹੀਂ, ਨੈਚੁਰਲੀ ਆ, ਇਦਾਂ ਦਾ ਕਦੇ ਆਇਆ ਨਹੀਂ।
ਇੱਕ ਹਰ ਬੰਦੇ ਦਾ ਆਪਦਾ ਨਜ਼ਰੀਆ ਹੁੰਦਾ। ਫਿਲਮ ਮੈਨੂੰ ਐ ਲੱਗਦਾ ਇੱਕ ਜੌਬ ਹੈਗੀ ਆ ਆਰਟਿਸਟ ਦੀ, ਔਰ ਅਗਰ ਉਹਨੂੰ ਆਪਾਂ ਜੌਬ ਦੀ ਤਰ੍ਹਾਂ ਲਾਂਗੇ ਤਾਂ ਬਸ। ਔਰ ਬਾਕੀ ਇੱਕ ਸਕੂਨ ਜਿਹੜੀ ਮੈਂਟਲ ਪੀਸ ਆ, ਉਹਦੇ ਵੀ ਮਾਇਨੇ ਹੈਗੇ ਆ। ਉਹ ਪਤਾ ਨਹੀਂ ਹੁਣ ਇਦਾਂ ਇੱਕ ਨੈਚੁਰਲੀ ਸਕੂਨ ਜਿਹਾ ਰਹਿੰਦਾ ਹੈਗਾ, ਤਾਂ ਉਹ ਚੀਜ਼ ਫਿਰ ਤੁਹਾਡੀ ਇੱਕ ਨੇਚਰ 'ਚ ਢਲ ਜਾਂਦੀ ਆ। ਤਾਂ ਮੈਨੂੰ ਲੱਗਦਾ ਕਿ ਪੈਰ ਜਿਹੜੇ ਹੈਗੇ ਆ, ਉਹ ਜ਼ਮੀਨ ਨਾਲ ਹੀ ਜੁੜੀ ਚੀਜ਼ ਹੈਗੀ ਆ, ਤੇ ਜੇ ਆਪਾਂ ਹਵਾ 'ਚ ਜਾਂਦੇ ਆ, ਜਿੰਨਾ ਉੱਚਾ ਜਾਂਦੇ ਆ, ਤਾਂ ਜੇ ਥੱਲੇ ਡਿੱਗਾਂਗੇ ਤਾਂ ਉਨਾ ਉਹ। ਜਿਵੇਂ ਇੱਕ ਮੈਂ ਪਿੱਛੇ ਜੇ ਕੋਈ ਮੇਰੇ ਸਾਹਮਣੇ ਰੀਲ ਆਈ ਸੀ, ਉਹ ਕਹਿੰਦਾ ਕਿ ਜਦੋਂ ਕੋਈ ਬੰਦਾ ਪਹਾੜ ਨੂੰ ਚੜ੍ਹਦਾ ਤਾਂ ਉਹ ਤਣਿਆ ਹੁੰਦਾ, ਤੇ ਕਹਿੰਦਾ ਜਦੋਂ ਉਹ ਉਤਰਦਾ ਤਾਂ ਉਹ ਝੁਕਿਆ ਹੁੰਦਾ। ਕਹਿੰਦਾ ਜੇ ਤਾਂ ਕੋਈ ਤਣਿਆ ਹੋਇਆ ਤਾਂ ਇਹਦਾ ਮਤਲਬ ਉਹ ਐਟੀਟਿਊਡ ਉਹਦਾ ਹੈਗਾ ਚੜ੍ਹ ਰਿਹਾ, ਤੇ ਜੇ ਬੰਦਾ ਉਹ ਤਾਂ ਉਹ ਮੈਨੂੰ ਲੱਗਦਾ ਕਿ ਨੇਚਰ ਵਿੱਚ ਵੀ ਸਾਨੂੰ ਇਹ ਚੀਜ਼ ਦਾ ਬੈਲੈਂਸ ਰੱਖਣਾ ਚਾਹੀਦਾ।
ਉਹ ਤਾਂ ਹੈ, ਐਟੀਟਿਊਡ ਉਹਦਾ ਹਾਈ ਹੈ।
ਔਰ ਵੈਸੇ ਵੀ ਮੈਨੂੰ ਇਹ ਲੱਗਦਾ ਕਿ ਇੱਕ ਸੈਕਿੰਡ ਵਿੱਚ ਹੀ ਕੁਦਰਤ ਜਿਹੜੀ ਹੁੰਦੀ ਆ, ਉਹ ਤੁਹਾਨੂੰ ਜ਼ਮੀਨ ਨਾਲ ਜੋੜਨਾ ਜਾਣਦੀ ਆ। ਜੇ ਤੁਸੀਂ ਲੰਮੀ ਰੇਸ ਤੇ ਘੋੜੇ ਬਣਨਾ ਤਾਂ ਫਿਰ ਜ਼ਰੂਰੀ ਆ ਸਹਿਜਤਾ।
ਬਿਲਕੁਲ।
ਨਾਲੇ ਕੋਈ ਮੈਨੂੰ ਐ ਲੱਗਦਾ ਵੀ ਹੰਬਲ ਰਹਿਣਾ ਕੋਈ ਨਾਟਕ ਨਹੀਂ ਹੁੰਦਾ। ਮੈਨੂੰ ਲੱਗਦਾ ਕਿ ਜੋ ਜਿਹੇ ਜਿਹਾ ਹੈਗਾ ਉਹੋ ਜਿਹਾ ਹੀ ਰਹਿੰਦਾ।
ਉਹੇ ਜਿਹੇ।
ਨਹੀਂ ਨਹੀਂ ਮੈਮ,
ਜੇ ਅਸੀਂ ਕੁਝ ਹੋਰ ਬਣਨ ਦੀ ਕੋਸ਼ਿਸ਼ ਕਰੀਏ ਨਾ ਆਪਾਂ, ਉਹ ਔਖਾ ਆ ਤਾਂ ਬਹੁਤ ਸੌਖਾ।
ਨਹੀਂ ਨਹੀਂ, ਇਹ ਤਾਂ ਤੁਸੀਂ ਨੈਚੁਰਲ ਕਿਰਦਾਰ 'ਚ ਹੋ ਆਪਣੇ, ਤੁਸੀਂ ਮੇਨਟੇਨ ਕੀਤਾ ਹੋਇਆ।
ਜੀ ਜੀ।
ਕਈ ਤਾਂ ਜਿਹੜੇ ਮਤਲਬ ਇੱਕ ਅੱਧੀ ਗਾਣੇ 'ਚ ਆ ਗਏ, ਇੱਕ ਅੱਧੇ ਫਿਲਮ 'ਚ ਆ ਗਏ ਨਾ, ਉਹ ਜਿਵੇਂ ਆਪਣੇ ਵਾਲੇ ਪਾਸੇ ਤਾਂ ਬਾਈ ਇਦਾਂ ਹੁੰਦਾ ਹੀ ਹੈ। ਮਤਲਬ ਮੈਂ ਬੜਾ ਨੋਟਿਸ ਕੀਤਾ, ਕੋਈ ਇੱਕ ਅੱਧਾ ਗਾਣਾ ਆ ਜੇ ਜਾਂ ਇੱਕ ਅੱਧੀ ਫਿਲਮ 'ਚ ਆ ਜੇ, ਦੇਖਿਆ ਫਿਰ ਤੇਰਾ ਬਾਈ ਅੱਜ ਫਿਲਮ 'ਚ ਆਇਆ।
ਹਰ ਬੰਦੇ ਦਾ ਆਪਦਾ ਇੱਕ ਨਜ਼ਰੀਆ, ਮੈਨੂੰ ਐ ਲੱਗਦਾ ਚੀਜ਼। ਔਰ ਲਾਈਫ 'ਚ ਅਸੀਂ ਸਿੱਖਦੇ ਰਹਿੰਦੇ ਆ, ਚੇਂਜ ਹੁੰਦੇ ਰਹਿੰਦੇ ਆ ਥਾਟ। ਅਸੀਂ ਕਈ ਵਾਰੀ ਇੱਕ ਪੁਆਇੰਟ ਕਈ ਵਾਰੀ ਹੁੰਦਾ, ਮੈਨੂੰ ਲੱਗਦਾ ਕਿ ਜਦੋਂ ਸਾਨੂੰ ਲੱਗਦਾ ਕਿ ਉਹ ਜਿਵੇਂ ਸਦੀਕੀ ਦੇ ਕਹਿਣ ਤਰ੍ਹਾਂ ਕਿ ਆਪਣੀ ਭਗਵਾਨ ਹੈ, ਹਨਾ,
ਆਪਣਾ ਵੀ ਉਹੀ ਆਪਣੇ 'ਚ ਭਗਵਾਨ ਹੈ।
ਤਾਂ ਉਹ ਮੈਨੂੰ ਲੱਗਦਾ ਹਰ ਕਿਸੇ ਦੀ ਲਾਈਫ 'ਚ ਕੋਈ ਪੁਆਇੰਟ ਹੁੰਦਾ, ਪਰ ਹੌਲੀ ਹੌਲੀ ਤੁਸੀਂ ਕੁਦਰਤ ਤੁਹਾਨੂੰ ਬ੍ਰੇਕ ਕਰਦੀ ਆ। ਜਦੋਂ ਤੁਸੀਂ ਟੁੱਟ ਕੇ ਜਦੋਂ ਨਵੇਂ ਸਿਰੋਂ ਚੀਜ਼ਾਂ ਸ਼ੁਰੂ ਕਰਦੇ ਹੋ ਤਾਂ ਫਿਰ ਹੌਲੀ ਹੌਲੀ ਤੁਹਾਡੇ ਚੇਂਜ ਆ ਜਾਂਦਾ ਹੈ।
ਮੈਂ ਤੁਹਾਡਾ ਇੱਕ ਇੰਟਰਵਿਊ ਦੇਖ ਰਿਹਾ ਸੀ, ਬੜਾ ਪੁਰਾਣਾ ਖੈਰ।
ਓਕੇ।
ਤੁਸੀਂ ਪਹਿਲਾਂ ਤੁਸੀਂ ਮਿਊਜ਼ਿਕ ਸਿੱਖਿਆ, ਫਿਰ ਤੁਸੀਂ ਉਹ ਕੀਤੇ, ਪਰ ਬਣਨਾ ਤੁਸੀਂ ਕ੍ਰਿਕਟਰ ਚਾਹੁੰਦੇ ਸੀ।
ਜੀ ਜੀ। ਹਾਂ, ਮਿਊਜ਼ਿਕ ਸਿਖਾਇਆ ਗਿਆ, ਮੈਂ ਸਿੱਖਿਆ ਨਹੀਂ, ਧੱਕੇ ਨਾਲ ਮਿਊਜ਼ਿਕ ਦੇ ਨਾਲ। ਫਾਦਰ ਸਾਹਿਬ ਨੂੰ ਸ਼ੌਂਕ ਹੈਗਾ ਸੀ, ਉਹ ਚਾਹੁੰਦੇ ਸੀ ਮੈਂ ਸਿੰਗਰ ਬਣਾ, ਤੇ ਮੈਨੂੰ ਜ਼ਬਰਦਸਤੀ ਮਿਊਜ਼ਿਕ ਰਖਾਇਆ ਗਿਆ। ਤੇ ਉਦੋਂ ਮੈਨੂੰ ਸੀ ਕਿ ਮੈਂ ਕਾਲਜ ਵੱਲੋਂ ਕ੍ਰਿਕਟ ਟੀਮ ਦਾ ਹਿੱਸਾ ਸੀ, ਤਾਂ ਮੈਨੂੰ ਸੀ ਕਿ ਮੈਂ ਕ੍ਰਿਕਟ ਵਿੱਚ ਜਾਵਾਂ, ਔਰ ਮੈਨੂੰ ਸ਼ੌਂਕ ਵੀ ਸੀ, ਜਨੂੰਨ ਵੀ ਸੀ। ਬਟ ਉਹ ਹੁੰਦਾ ਨਾ ਕਿ ਤੁਹਾਡੀ ਇੱਕ ਜਰਨੀ ਜਿਹੜੀ ਹੁੰਦੀ ਆ, ਉਹ ਤੈਅ ਕੀਤੀ ਹੁੰਦੀ ਆ ਤੁਹਾਨੂੰ ਕਿੱਥੇ ਕਿਹੜੇ ਵੇਲੇ ਹੋਣਾ। ਤਾਂ ਮੈਨੂੰ ਇਹ ਲੱਗਦਾ ਕਿ ਜਿਹੜਾ ਇਨਸਾਨ ਜਿੱਥੇ ਆ ਉਹ ਇਸ ਲਈ ਉੱਥੇ ਹੈ ਕਿਉਂਕਿ ਉਹਨੂੰ ਉੱਥੇ ਹੀ ਹੋਣਾ ਚਾਹੀਦਾ। ਤਾਂ ਮੈਨੂੰ ਹੁਣ ਇਹ ਲੱਗਦਾ ਕਿ ਹਾਂ, ਮੈਂ ਸ਼ਾਇਦ ਇਸ ਚੀਜ਼ ਲਈ ਬਣਿਆ, ਤਾਂ ਮੈਂ ਇੱਥੇ ਹੈਗਾ ਤਾਂ ਕੁਦਰਤ ਦਾ ਡਿਜ਼ਾਈਨ ਹੈਗਾ।
ਜਿਹੜਾ ਬਾਈ ਉਹ 5000 ਰੁਪਏ ਹਾਰਮੋਨੀਅਮ ਵਾਸਤੇ ਦਿੱਤਾ ਸੀ ਪਹਿਲਾਂ, ਉਹ ਗਿਆ ਕਿੱਥੇ? ਮੈਂ ਉਹ ਇਹ ਪੁੱਛਣਾ ਚਾਹੁੰਦਾ।
ਉਹ ਸ਼ਾਇਦ ਮੈਂ ਕਿਸੇ ਪਤਾ ਨਹੀਂ Podcast 'ਚ ਦੱਸਿਆ ਹੋਇਆ ਉਦੋਂ ਨਾ।
ਨਹੀਂ ਨਹੀਂ, ਤੁਸੀਂ ਇਹ ਤਾਂ ਦੱਸਿਆ ਹੋਇਆ ਵੀ ਉਹ 5000 ਰੁਪਏ ਮੈਂ ਖਾ ਗਿਆ, ਮਤਲਬ ਖਰਚ ਹੋ ਗਏ।
ਹਾਂ, ਮੈਨੂੰ ਨਾ 5000 ਰੁਪਈਆ ਡੈਡੀ ਨੇ ਦਿੱਤਾ ਸੀ ਕਿ ਹਾਰਮੋਨੀਅਮ ਲੈ ਕੇ ਆਉਣਾ। ਤਾਂ ਉਹ ਮੈਂ ਉਦੋਂ STD ਹੁੰਦੀਆਂ ਸੀ,
ਅੱਛਾ,
STD ਚੱਲਦੀ ਸੀ, ਤੇ ਉਦੋਂ ਮੇਰੀ GirlFriend ਹੁੰਦੀ ਸੀ, ਮੈਂ ਉਹਨੂੰ ਕਾਲ ਕਰਦਾ ਹੁੰਦਾ ਸੀ STD ਤੋਂ। <laughs> ਤੋਂ ਮੈਨੂੰ ਲੱਗਦਾ 16 ਕੁ ਦਿਨਾਂ ਦੇ ਵਿੱਚ ਨਾ, ਉਦੋਂ STD ਦਾ ਹੁੰਦਾ ਸੀ ਕਿ 1 ਮਿੰਟ ਤੋਂ ਬਾਅਦ ਡਬਲ ਪੈਸਾ ਪੈਂਦਾ ਹੁੰਦਾ ਸੀ।
ਪੈਣ ਲੱਗ ਜਾਂਦੇ, ਡਬਲ ਪੈਣ ਲੱਗ ਜਾਂਦੇ।
ਤਾਂ ਉਹ ਮੈਂ ਡੈਡੀ ਨੇ ਆਬਜ਼ਰਵ ਕੀਤਾ ਵੀ ਹਾਰਮੋਨੀਅਮ ਨਹੀਂ ਆਇਆ। ਕੁਛ ਦਿਨ ਤਾਂ ਆਬਜ਼ਰਵ ਕਰਦੇ ਰਹੇ, ਮੈਂ ਲੈ ਆਉਣਾ ਲੈ ਆਉਣਾ ਨਾ, ਤੇ ਬਾਅਦ ਚ ਮੰਮੀ ਪੈਸੇ ਲੱਗ ਗਏ। ਮੰਮੀ ਕਹਿੰਦੀ ਵੀ ਕਿੱਥੇ ਲੱਗ ਗਏ, ਕੀ ਚੀਜ਼ ਲੈ ਕੇ ਆਇਆ? ਤਾਂ ਮੇਰਾ ਇੱਕ ਫਰੈਂਡ ਹੈਗਾ ਵਿਸ਼ਵਾਸ, ਹੁਣ ਵੀ ਅਸੀਂ ਮਤਲਬ ਪਹਿਲੀ ਕਲਾਸ ਤੋਂ ਫਰੈਂਡ ਹੈਗੇ ਆ। ਉਹ ਜਦੋਂ ਗੱਲ ਕਰ ਰਹੀ ਸੀ ਨਾ, ਤੇ ਉਹ ਆਇਆ ਸਾਈਕਲ ਤੇ, ਤੇ ਮੈਂ ਉਹਨੂੰ ਦੇਖਿਆ ਹਨਾ, ਤੇ ਮੈਂ ਕਿਹਾ ਮੰਮੀ ਵੀ ਵਿਸ਼ਵਾਸ ਨੂੰ ਲੋੜ ਹੈਗੀ ਸੀ ਤੇ ਮੈਂ ਇਹਨੂੰ ਦੇ ਤੇ ਉਹਨੇ ਮੇਰੇ ਵੱਲ ਦੇਖਿਆ ਤੇ ਉਹਨੇ ਅੱਖਾਂ ਜਿਹੀਆਂ ਹੁੰਦਾ ਨਾ ਵੀ ਯਾਰੀ ਦੋਸਤੀ ਚ, ਕਹਿੰਦਾ ਹਾਂਜੀ ਆਂਟੀ, ਤੇ ਉਹ ਪਿਆਰ ਬੜਾ ਸੀ। ਤੇ ਮੰਮੀ ਕਹਿੰਦੀ ਚਲੋ ਵਧੀਆ ਤੂੰ ਹੈਲਪ ਕੀਤੀ ਕਿਸੇ ਦੀ। ਫਿਰ ਮੈਨੂੰ ਡੈਡੀ ਨੇ ਦੁਬਾਰਾ ਪੈਸੇ ਦਿੱਤੇ ਵੀ ਹਾਰਮੋਨੀਅਮ ਤਾਂ ਲੈ ਕੇ ਹੀ ਆਣਾ।
ਦੁਬਾਰਾ ਦੇ
ਤਾਂ ਉਹ ਫਿਰ ਮਿਊਜ਼ਿਕ ਦੇ ਨਾਲ ਫਿਰ ਮੈਂ ਮਾਸਟਰ ਕੀਤੀ, ਤਾਂ ਮੈਂ ਅਜੇ ਵੀ ਡਿਗਰੀ ਲੈਣ ਨਹੀਂ ਗਿਆ HP university ਤੋਂ, ਕਿਉਂਕਿ ਮੈਨੂੰ ਲੱਗਦਾ ਹੈ ਕਿ ਮੈਂ ਉਹਦੇ ਕਾਬਿਲ ਨਹੀਂ ਹੈਗਾ, ਤਾਂ ਉੱਥੇ ਹੀ ਆ।
ਨਹੀਂ ਗਏ ਸ਼ਿਮਲੇ। ਸ਼ਿਮਲੇ ਤੁਸੀਂ ਤੇ ਉਹ GirlFriend ਬਾਈ ਫਿਰ ਛੱਡ ਗਈ ਅਖੀਰ।
GirlFriend ਛੱਡ ਹੀ ਜਾਂਦੀਆਂ ਹੁੰਦੀਆਂ ਨੇ, GirlFriend ਜਿਹਦਾ ਨਾਂ ਹੀ GirlFriend ਆ,
ਇਹ ਕੀ ਗੱਲ ਹੋਈ? ਇਹ ਕੀ ਗੱਲ ਹੋਈ?
ਛੱਡ ਹੀ, ਪਤਾ ਨਹੀਂ ਥਾਟ ਹੀ ਆ, GirlFriend ਛੱਡ ਹੀ ਜਾਂਦੀਆਂ ਨੇ ਹਨਾ। ਉਹ ਕਾਲਜ ਟਾਈਮ ਦਾ ਜਿਵੇਂ ਕਹਿ ਦਈਏ ਹਰ ਕਿਸੇ ਦੀ ਲਾਈਫ 'ਚ ਹੁੰਦਾ
ਕ੍ਰਿਕਟ ਵਾਲਾ ਬਾਈ ਜਿਹੜਾ ਤੁਸੀਂ ਦੱਸਿਆ, ਕ੍ਰਿਕਟ 'ਚ ਕਿੰਨੇ ਕੁ ਵਧੀਆ ਸੀ?
ਜੀ।
ਇੱਕ ਉਹ ਰੀਲ ਵਾਇਰਲ ਹੁੰਦੀ, ਫਾਸਟ ਬੋਲਰ ਸੀ।
ਮੈਂ ਫਾਸਟ ਬੋਲਰ ਸੀ। ਹਾਂ, ਮੈਂ ਫਸਟ ਓਵਰ ਕਰਦਾ ਹੁੰਦਾ ਸੀ, ਬੋਲਿੰਗ ਦਾ ਮੈਨੂੰ ਸ਼ੌਂਕ ਸੀ। ਤਾਂ ਉਦੋਂ ਉਹੀ ਆ ਕਿ ਕਈ ਵਾਰੀ ਆਪਾਂ ਨੂੰ ਆਪਦੀ ਕਈ ਵਾਰੀ ਕੈਪੇਬਿਲਿਟੀ ਪਤਾ ਹੁੰਦੀ, ਆਪਾਂ ਨੂੰ ਲੱਗਦਾ ਕਿ ਆਪਾਂ ਇਹ ਕੰਮ ਕਰ ਸਕਦੇ ਹਾਂ। ਅਗਰ ਜਦੋਂ ਮੈਂ ਫਿਲਮਾਂ ਨਾਲ ਜੁੜਿਆ ਤਾਂ ਮੈਨੂੰ ਲੱਗਦਾ ਸੀ ਮੈਂ ਇਹ ਕੰਮ ਨਹੀਂ ਕਰ ਸਕਦਾ। ਕਿਉਂ? ਕਿਉਂਕਿ ਮੈਂ ਇੰਟਰਨਲ ਅੰਦਰੋਂ ਇਸ ਫੀਲਡ ਲਈ ਨਹੀਂ ਕਦੇ ਐਫਰਟ ਲਾਇਆ। ਪਰ ਸੱਚੀ ਬਲੈਸਡ ਸੀ ਕਿ ਮੈਂ ਫਿਲਮਾਂ ਦਾ ਹਿੱਸਾ ਹੁੰਦਾ ਗਿਆ, ਮੈਨੂੰ ਚੰਗੇ ਲੋਕ ਮਿਲਦੇ ਗਏ, ਉਹ ਮੈਨੂੰ ਫਿਲਮ ਦੇ ਲਈ ਕਾਸਟ ਕਰਦੇ ਗਏ, ਔਰ ਮੈਨੂੰ ਉਹ ਚੀਜ਼ ਮੈਂ ਬਲੈਸਡ ਫੀਲ ਕਰਦਾ। ਤਾਂ ਹੁਣ ਕਈ ਵਾਰੀ ਮੈਨੂੰ ਜਗਜੀਤ ਪੁੱਛਦਾ ਹੁੰਦਾ ਕਿ ਤੈਨੂੰ ਦਿਲ ਨਹੀਂ ਕਰਦਾ ਤੇਰਾ ਕ੍ਰਿਕਟ ਖੇਡਣ ਦਾ? ਉਹ ਕ੍ਰਿਕਟ ਖੇਡਣ ਆਉਂਦੇ ਹੁੰਦੇ ਆਉਂਦੇ ਖੇਡਦੇ ਹੁੰਦੇ ਕੇਬੀ ਵੀਰੇ ਹਾਂ, ਕੇਬੀ ਵੀਰੇ ਨਹੀਂ, ਉਹ ਕੇਬੀ ਵੀਰੇ ਇਕੱਠੇ ਖੇਡਦੇ।
CCL ਹੁੰਦੀ ਹੈ। ਉਹਨਾਂ ਨਾਲ ਉਸ ਦਿਨ ਗੱਲ ਹੋਈ ਸੀ? ਨਹੀਂ ਨਹੀਂ, ਇੱਥੇ ਵੀ ਸ਼ਾਇਦ ਉਹ ਸਟੇਡੀਅਮ ਬੁੱਕ ਕਰਾਉਂਦੇ ਆ ਨਾਲ। ਹਾਂ ਹਾਂ ਹਾਂ।
ਤੇ ਮੈਂ ਕਹਿੰਦਾ ਹੁੰਦਾ, ਮੈਂ ਕਿਹਾ ਯਾਰ ਮੇਰਾ ਦਿਲ ਬਹੁਤ ਕਰਦਾ ਪਰ ਮੈਂ ਦੁਬਾਰਾ ਜਾਣਾ ਨਹੀਂ ਚਾਹੁੰਦਾ ਗਰਾਊਂਡ, ਤੇ ਮੈਂ ਉਹਦੇ ਨਾਲ ਬਹੁਤ ਇਮੋਸ਼ਨਲੀ ਅਟੈਚ ਹਾਂ ਕ੍ਰਿਕਟ ਨਾਲ, ਤੇ ਮੈਂ ਕਹਿੰਦਾ ਮੈਂ ਦੂਰ ਰਹਾਂ ਕਿ ਮੈਂ ਹੁਣ ਐਕਟਿੰਗ ਤੇ ਧਿਆਨ ਦੇ।
ਤੇ ਜਿਹੜਾ ਉਦੋਂ ਛੱਡੀ ਕ੍ਰਿਕਟ, ਉਸ ਤੋਂ ਬਾਅਦ ਕਦੇ ਖੇਡੇ ਵੀ ਨਹੀਂ ਅੱਜ ਤੱਕ, ਬੈਟ ਵੀ ਨਹੀਂ ਫੜ ਕੇ ਵੇਖਿਆ ਜਾਂ ਬਾਲ?
ਜੀ। ਮੈਂ ਹੁਣ ਤਾਂ ਹਾਂ ਛੱਡੀ ਹੋਈ ਆ। ਉਦੋਂ ਉਦੋਂ ਜਦੋਂ ਛੱਡਤੀ ਸੀ, ਫਿਰ ਮੈਂ ਜਦੋਂ ਡਿਪਾਰਟਮੈਂਟ 'ਚ ਐਡਮਿਸ਼ਨ ਲੈ ਲਈ ਸੀ ਥੀਏਟਰ ਡਿਪਾਰਟਮੈਂਟ 'ਚ, ਫਿਰ ਛੱਡਤੀ ਸੀ, ਫਿਰ ਨਹੀਂ ਖੇਡਿਆ। 2013 ਤੋਂ ਬਾਅਦ ਨਹੀਂ ਖੇਡਿਆ।
ਜਦੋਂ ਪਿੰਡ ਜਾਂਦੇ ਹੋ ਬਾਈ ਆਪਣੇ ਵਾਲੇ ਉਧਰ ਗਏ ਨਹੀਂ?
ਨਾ, ਨਹੀਂ ਖੇਡਦਾ। ਪਿੰਡ ਜਾਂਦਾ ਹੁੰਦਾ ਪਰ ਨਹੀਂ ਖੇਡਦਾ। ਨਹੀਂ।
ਜਦੋਂ ਮਤਲਬ ਪਿੰਡ ਗਏ ਤੁਸੀਂ, ਯਾਰ ਦੋਸਤ ਜਿਹੜੇ ਪੁਰਾਣੇ ਹੁੰਦੇ ਆ ਆਪਣੇ, ਤਾਂ ਉਧਰ ਤੁਹਾਡੀ ਜਿਹੜੀ ਜਲਾਲਾਬਾਦ ਵਾਲੀ ਭਾਸ਼ਾ ਹੈ, ਕੋਈ ਰੀਲ ਵੀ ਬੜੀ ਸ਼ਾਇਦ ਵਾਇਰਲ ਹੋਈ ਸੀ ਵੀ SHO ਲੱਗੀ ਰੱਬ ਦਾ ਨਹੀਂ ਲੱਗ ਗਈ ਹੈ।
ਜੀ ਜੀ। <laughs> ਬਿਊਟੀ ਆ ਭਾਸ਼ਾ ਦੀ।
ਨਹੀਂ ਨਹੀਂ, ਉਦਾਂ ਦੇ ਹੁੰਦੇ ਬਾਈ ਤੁਹਾਡੇ ਨਾਲ ਡਾਇਲੋਗ ਕਰ?
ਹਾਂ ਹਾਂ, ਸਾਡੀ ਭਾਸ਼ਾ ਹੈਗੀ ਆ।
ਉਹ ਧੀਰਜ ਉਰੇ ਆ।
ਹਾਂ, ਨਹੀਂ, ਖੁਸ਼ ਹੁੰਦੇ ਆ। ਉਹ ਕਈ ਵਾਰੀ ਹੈਰਾਨ ਹੁੰਦੇ ਆ ਕਿ ਤੂੰ ਐਕਟਰ ਬਣ ਗਿਆ। ਮਤਲਬ ਵੀ ਇੱਕ ਹੁੰਦਾ ਨਾ ਵੀ ਬਾਰਡਰ ਏਰੀਆ ਹੈਗਾ, ਤਾਂ ਉਹ ਕੁਝ ਘਟਨਾਵਾਂ ਸਾਨੂੰ ਐ ਲੱਗਦੀਆਂ ਹੁੰਦੀਆਂ ਵੀ ਐ ਨਹੀਂ ਹੋ ਸਕਦੀਆਂ, ਤਾਂ ਉਹ ਕਈ ਵਾਰੀ ਹੈਰਾਨ ਹੁੰਦੇ ਆ ਦੋਸਤ।
ਉਧਰਲੇ ਲੋਕ ਬਹੁਤ ਫਨੀ ਨੇ ਬਾਈ, ਮਤਲਬ ਚੁਟਕਲੇ ਸੁਣਾਣੇ ਤਾਂ ਜਿਹਨੂੰ ਕਹਿੰਦੇ ਨੇ ਨਾ ਵੀ ਉਧਰੋਂ ਨੇੜੇ ਹੈ ਬਾਰਡਰ, ਤੇ ਜਿਹੜਾ ਉਧਰਲਾ ਫਨਕਾਰ ਤੇ ਇੱਧਰਲਾ ਫਨਕਾਰ, ਉਹ ਚੁਟਕਲਿਆਂ 'ਚ ਕਿਆ ਤੁਹਾਡਾ ਹਾਜ਼ਰ ਜਵਾਬੀ ਜਿਹੜੇ ਹੈਗੇ ਨੇ।
<laughs> ਜੀ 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 ਜੀ। ਜ਼ਿਆਦਾ ਹਾਜ਼ਰ ਹਾਜ਼ਰ ਜਵਾਬੀ ਆ, ਹਾਜ਼ਰ ਜਵਾਬ ਜੀ।
ਮੈਮ, ਤੁਹਾਡੇ ਨਾਲ ਕੋਈ ਇਦਾਂ ਦੀ ਗੱਲ ਹੋਈ ਹੋਵੇ ਜਿਹੜੀ ਤੁਸੀਂ ਅੱਜ ਤੱਕ ਯਾਦ ਹੋਵੇ ਤੁਹਾਨੂੰ?
ਕੁਛ ਨਹੀਂ, ਪ੍ਰੋਫੈਸ਼ਨ ਨੂੰ ਲੈ ਕੇ ਹੀ ਆ। ਜਦੋਂ ਜਿਵੇਂ ਪਿੰਡ ਜਾਈਦਾ, ਸਾਡੇ ਲੋਕ ਬਹੁਤ ਭੋਲੇ ਨੇ, ਹਨਾ।
ਹੂੰ
ਉਹਨਾਂ ਨੇ ਕਹਿਣਾ, ਜਦੋਂ ਮੈਂ ਬੰਬੇ ਵੀ ਰਹਿੰਦੀ ਸੀ, ਕੁਛ ਵੀ, ਅੱਛਾ ਫਿਰ ਉਹਨਾਂ ਨੇ ਤੈਨੂੰ ਘਰ ਤਾਂ ਲੈ ਕੇ ਦਿੱਤਾ ਹੋਣਾ, ਹਨਾ।
ਹੂੰ ਹੂੰ
ਭੋਲੇ ਆ, ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਲੱਗਦਾ ਵੀ ਕੋਈ ਕੰਪਨੀ ਹੈ,
ਉਹਨਾਂ ਨੂੰ ਐ ਵੀ ਸਟਾਰ ਹੈ ਤਾਂ ਸਾਰਾ ਕੁਝ ਹੀ
ਸਾਰਾ
ਹਾਂ
ਪ੍ਰੋਵਾਈਡਡ ਹੁੰਦਾ ਹੈ।
ਹੂੰ
ਕੰਪਨੀ ਹੈ ਤੇ ਕੋਈ ਮੈਂ ਨੌਕਰੀ ਕਰਦੀ ਹਾਂ ਜਿਵੇਂ, ਫਿਰ ਪੈਸੇ ਤਾਂ ਵਧੀਆ ਦੇ ਦਿੰਦੇ ਹੋਣੇ।
ਹਾਂ,
ਹੂੰ
ਤੋ ਮਤਲਬ ਉਦੋਂ ਐ ਲੱਗਦਾ ਹੁੰਦਾ ਵੀ ਯਾਰ ਇਹਨਾਂ ਨੂੰ ਵਿਚਾਰਿਆਂ ਨੂੰ ਜਮਾਂ ਹੀ ਨਹੀਂ ਪਤਾ, ਹਨਾ, ਵੀ ਕਿੰਨੇ ਭੋਲੇ ਆ।
ਜਮਾਂ ਹੀ ਨਹੀਂ ਪਤਾ। ਫਿਲਮ ਨੂੰ ਲੈ ਕੇ ਬਾਈ ਜਿਹੜੀ ਕਾਸਟਿੰਗ ਹੋਈ, ਤੁਸੀਂ ਪਹਿਲਾਂ ਵੀ ਦੱਸਿਆ ਵੀ ਇੱਕ ਇੱਕ ਆਡੀਸ਼ਨ ਹੋਏ ਸਭ ਦੇ, ਇਹ ਪ੍ਰੋਫੈਸ਼ਨਲਿਜ਼ਮ ਪੰਜਾਬੀ ਇੰਡਸਟਰੀ ਜ਼ਰੂਰੀ ਹੈ ਮੈਨੂੰ ਲੱਗਦਾ, ਕਿਉਂਕਿ ਜਿੰਨੀਆਂ ਪਹਿਲਾਂ ਮੂਵੀਜ਼ ਬਣੀਆਂ ਜਾਂ ਹੋਰ ਹੋਇਆ, ਬੜਾ ਕੁਝ ਹੁੰਦਾ ਹੈ ਪ੍ਰੋਡਕਸ਼ਨ ਦੇ ਵਿੱਚ ਵੀ ਤੇ ਹੋਰ ਵੀ।
ਜੀ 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 ਜੀ।
ਇਸ ਫਿਲਮ ਨੂੰ ਲੈ ਕੇ ਕੀ ਸਪੈਸੀਫਿਕ ਚੰਗਾ ਲੱਗਿਆ?
ਇਹ ਪ੍ਰੋਸੈਸ ਵੀਰੇ, ਮੈਨੂੰ ਲੱਗਦਾ ਕਿ ਫਿਲਮ ਬਣਾਉਣ ਦਾ ਇੱਕ ਪ੍ਰੋਸੈਸ ਆ ਜਿਹੜਾ ਤੁਹਾਨੂੰ ਫੋਲੋ ਕਰਨਾ ਚਾਹੀਦਾ। ਉਹ ਫੋਲੋ ਕੀਤੇ ਬਿਨਾ ਉਹੀ ਆ ਗੁੱਡ ਫਿਲਮ, ਬੈਡ ਫਿਲਮ। ਫਿਲਮਾਂ ਆਪਾਂ ਕਹਿ ਦਿੰਦੇ ਹਾਂ ਕਈ ਵਾਰੀ ਕਿ ਆਰਟ ਫਿਲਮ ਆ ਜਾਂ ਫਿਲਮਾਂ ਦੋ ਹੀ ਤਰ੍ਹਾਂ ਦੀਆਂ ਹੁੰਦੀਆਂ ਨੇ, ਗੁੱਡ ਫਿਲਮ, ਬੈਡ ਫਿਲਮ। ਇਹ ਫਿਲਮ ਦੀ ਖਾਸੀਅਤ ਹੈਗੀ ਆ ਇਹਦੀ ਇੱਕ ਤਾਂ ਕੰਬੀਨੇਸ਼ਨ, ਕਾਸਟ ਕੰਬੀਨੇਸ਼ਨ ਮੈਨੂੰ ਵਧੀਆ ਲੱਗਦਾ। ਇੱਕ ਗੀਤ MP3 ਨਾਲ ਮੈਂ ਗੈਂਗਲੈਂਡ ਵੀ ਕੀਤੀ ਹੈ। KV ਵੀਰੇ ਦਾ ਜਿਹੜਾ ਥਾਟ ਪ੍ਰੋਸੈਸ ਆ ਐਜ਼ ਅ ਪ੍ਰੋਡਿਊਸਰ ਕਿ ਸਿਨੇਮਾ ਦੇਖੋ, ਪ੍ਰੋਡਿਊਸਰ ਬਿਜ਼ਨਸ ਪਿਓਰ ਬਿਜ਼ਨਸ ਆ, ਹੈ ਨਾ?
ਬਿਲਕੁਲ
ਫਿਲਮ ਇੱਕ ਪਿਓਰ ਬਿਜ਼ਨਸ ਆ। ਅਗਰ ਕੋਈ ਕਹਿੰਦਾ ਨਾ ਕਿ ਮੈਂ ਫਿਲਮ ਫਲਾਣੀ ਚੀਜ਼ ਲਈ ਬਣਾਈ ਆ ਜਾਂ ਫਲਾਣੀ ਚੀਜ਼ ਬਣਾਈ, ਇਹ ਚੀਜ਼ ਨਹੀਂ ਹੈਗੀ।
ਜੀ,
ਬਟ KV ਵੀਰੇ ਦਾ ਇਹ ਥਾਟ ਮੈਨੂੰ ਵਧੀਆ ਲੱਗਦਾ ਕਿ ਬਿਜ਼ਨਸ ਦੇ ਨਾਲ ਨਾਲ ਉਹਨਾਂ ਨੂੰ ਹੁੰਦਾ ਕਿ ਫਿਲਮ ਬਿਹਤਰ ਬਣਾਈਏ, ਅੱਛੀ ਬਣਾਈਏ, ਕਿ ਅਗਰ ਕੋਈ ਫਿਲਮ ਦੇਖੇ ਤਾਂ ਉਹ ਕਹੇ ਕਿ ਹਾਂ ਯਾਰ, ਇਹ ਗੁੱਡ ਫਿਲਮ ਆ।
ਬਿਹਤਰ
ਸੋ ਮਝੈਲ ਉਦਾਂ ਦਾ ਹੀ ਇੱਕ ਹੈਵੀ ਕੰਟੈਂਟ ਆ, ਹੈਵੀ ਫਿਲਮ ਆ, ਵੱਡੀਆਂ ਫਿਲਮਾਂ ਜਿਹੜੀਆਂ ਮੈਨੂੰ ਪਰਸਨਲੀ ਪਸੰਦ ਨੇ, ਜਿਹਦੇ ਹੈਵੀ ਹੈਵੀ ਡਾਇਲੋਗ ਹੁੰਦੇ ਆ। ਜਦੋਂ ਆਪਾਂ ਟ੍ਰੇਲਰ ਵੀ ਦੇਖਦੇ ਆ ਤਾਂ ਗੁੱਗੂ ਗਿੱਲ ਭਾਜੀ ਦੇ ਜਾਂ ਦੇਵ ਦੇ ਜਾਂ ਰੂਪੀ ਦੇ, ਕੁੱਲ ਦੇ ਜਿਹੜੇ ਡਾਇਲੋਗ ਆ, ਉਹ ਬੜੇ ਲਾਰਜਰ ਦੈਨ ਲਾਈਫ ਆ।
ਡਾਇਲੋਗ ਤਾਂ ਕਮਾਲ ਦੇ ਨੇ।
ਹਾਂ
ਜੇ ਜੋ ਤੁਹਾਡਾ ਰੋਲ ਮੈਂ ਟ੍ਰੇਲਰ 'ਚ ਦੇਖਿਆ, ਇੱਕ ਜਿਹਨੂੰ ਕਹਿੰਦੇ ਆ ਨਾ ਵੀ
ਹਾਂ, ਤਾਂ ਉਹ ਬਿਊਟੀ ਆ ਇਸ ਫਿਲਮ ਦੀ। ਔਰ ਹੌਲੀ ਹੌਲੀ ਜਿਵੇਂ ਕਹਿ ਦਈਏ ਸਾਡਾ ਸਿਨੇਮਾ ਵੱਡੀਆਂ ਫਿਲਮਾਂ ਵੱਲ ਨੂੰ ਚੱਲ ਪਿਆ, ਜੋ ਮੈਨੂੰ ਲੱਗਦਾ ਕਿ ਜ਼ਰੂਰੀ ਵੀ ਆ ਕਿ ਵੱਡੀਆਂ ਫਿਲਮਾਂ ਔਰ ਬਿਹਤਰ ਫਿਲਮਾਂ ਜਦੋਂ ਬਣਨਗੀਆਂ ਤਾਂ ਕੀ ਹੁੰਦਾ ਕਿ ਜਦੋਂ ਗੁੱਡ ਫਿਲਮਾਂ ਵਰਕ ਕਰਦੀਆਂ ਨੇ ਤਾਂ ਐਗਜ਼ਾਮਪਲ ਹੁੰਦੀ ਆ ਪ੍ਰੋਡਿਊਸਰ ਕੋਲ, ਫਿਰ ਉਹ ਫਿਲਮ ਇੱਕ ਜਿਹੜਾ ਮੇਕਰ ਹੁੰਦਾ ਉਹਦੇ ਕੋਲ ਵੀ ਇੱਕ ਐਗਜ਼ਾਮਪਲ ਹੋ ਜਾਂਦੀ, ਚਾਹੇ ਕੋਈ ਹੋਰ ਫਿਲਮ ਬਣਾ ਰਿਹਾ ਕਿ ਆਹ ਦੇਖੋ ਭਾਜੀ ਉਹ ਫਿਲਮ ਵਰਕ ਕਰ ਗਈ ਆ ਤੇ ਇਦਾਂ ਦਾ ਐਕਟਰਸ ਦੀ ਫਿਲਮ ਆ, ਤਾਂ ਉਸ ਚੀਜ਼ ਨਾਲ ਹੋਰ ਸਿਨੇਮਾ ਬਣਦਾ।
ਬਿਲਕੁਲ।
ਸੋ ਮਝੈਲ ਦਾ ਹਿੱਸਾ ਹੋਣਾ ਬੜਾ ਬਲੈਸਡ ਆ ਕਿ ਅਸੀਂ ਇਸ ਲੈਂਗੁਏਜ ਦੇ ਵਿੱਚ ਫਿਲਮ ਕੀਤੀ। ਇੱਕ ਐਜ਼ ਐਨ ਆਰਟਿਸਟ ਮੈਨੂੰ ਸੀ ਕਿ ਲੈਂਗੁਏਜ ਅੱਡ ਅੱਡ ਲੈਂਗੁਏਜ ਕੰਮ ਕਰਨ ਦਾ ਮੌਕਾ ਮਿਲਦਾ, ਸੋ ਬਲੈਸਡ ਫੀਲ ਕਰਦੇ
ਤੁਹਾਡਾ ਰੋਲ ਵੀ ਮੈਮ ਬੜਾ ਜ਼ਬਰਦਸਤ ਹੈ। ਜੋ ਡਾਇਲੋਗ ਹੈ ਇੱਕ, ਉਹ ਸ਼ਾਇਦ ਚੱਟਦੇ ਹੋ ਤੁਸੀਂ ਕੁਛ, ਤੇ ਉਹ
ਹਾਂ,
ਹਾਂ।
ਜਦੋਂ ਕਹਿੰਦੇ ਵੀ ਯਾਰ ਜਿਹਨੂੰ ਬੰਦੂਕ, ਕੀ ਡਾਇਲੋਗ ਸੀ ਉਹ?
ਜਿਹੜਾ ਵੈਰੀ ਗੋਲੀਆਂ ਬੰਬਾਂ ਨਾਲ ਨਾ ਮਰੇ, ਉਹਨੂੰ ਉਹਦੀ ਨਿਕੰਮੀ ਔਲਾਦ ਮਾਰਦੀ ਆ।
ਔਲਾਦ ਮਾਰਦੀ ਹੈ।
ਔਲਾਦ ਮਾਰ, ਕਿਆ ਡਾਇਲੋਗ ਉਹ, ਮਤਲਬ ਉਹ ਡਾਇਲੋਗ ਨਾ ਐ ਲੱਗਦਾ ਯਾਰ ਵੀ ਵਾਕਈ ਇਹ
ਯੈਸ।
ਫਿਲਮ ਦੇ ਵਿੱਚ ਵੀ ਤੁਸੀਂ ਦੇਖੋਗੇ ਨਾ, ਜਦੋਂ ਸਾਰੇ ਕਰੈਕਟਰਾਂ ਦੇ ਜਿਹੜੇ ਡਾਇਲੋਗ ਆ, ਜਿਹੜੀ ਉਹ ਲਾਈਫ ਜੀ ਰਹੇ ਆ, ਉਹ ਮਤਲਬ ਬਹੁਤ ਇੰਟਰਸਟਿੰਗ ਆਡੀਅੰਸ ਨੂੰ ਲੱਗੂਗੀ ਕਿ ਇੱਕ ਏਰੀਏ ਦੀ ਆਪਾਂ ਮਾਝੇ ਏਰੀਏ ਨੂੰ ਇੱਕ ਪਰਦੇ ਤੇ ਉਤਾਰਿਆ, ਤਾਂ ਉਹ ਗੁੱਗੂ ਗਿੱਲ ਭਾਜੀ ਦੇ ਹਾਈ ਸਪੀਡ ਸ਼ਾਟ ਜਦੋਂ ਉਹਦੇ ਚੋਂ ਨਿਕਲਦੇ ਆ, ਤਾਂ ਇਹ ਪੂਰੀ ਫਿਲਮ 'ਚ ਤੁਹਾਨੂੰ ਇਹ ਬਿਊਟੀ ਦੇਖਣ ਨੂੰ ਮਿਲੂ।
ਜਿਹੜਾ ਦੇਵ ਖਰੋੜ ਬਾਈ ਹਰਾਂ ਨਾਲ ਤੁਹਾਡਾ ਐਕਸਪੀਰੀਅੰਸ ਰਿਹਾ, ਪਹਿਲਾਂ ਵੀ ਤੁਸੀਂ ਕੰਮ ਕੀਤਾ ਹੋਇਆ ਇਕੱਠੇ, ਇਹ ਇੱਕ ਬੌਂਡ ਬਣ ਜਾਂਦਾ ਹੈ ਬਾਈ ਵੀ ਯਾਰ ਬਾਈ।
ਜੀ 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 ਹਾਂ, ਨੈਚੁਰਲ। ਦੇਖੋ, ਜਦੋਂ ਤੁਸੀਂ ਆਰਟਿਸਟ ਨਾਲ ਫਿਲਮਾਂ ਕਰਦੇ ਹੋ ਤਾਂ ਇੱਕ ਕੰਫਰਟ ਜ਼ੋਨ ਤਾਂ ਹੁੰਦਾ ਹੀ ਆ। ਜਦੋਂ ਗਾਂਧੀ ਵੀ ਕੀਤੀ ਸੀ, ਉਸ ਤੋਂ ਬਾਅਦ ਕਾਕਾ ਜੀ ਕੀਤੀ, ਤੇ ਉਹ ਕੁੱਲ ਤੇ ਅਸੀਂ ਕਿੱਸਾ ਪੰਜਾਬ ਕੀਤੀ ਸੀ ਇਸ ਤੋਂ ਪਹਿਲਾਂ, ਤਾਂ ਤੁਹਾਡਾ ਕੰਫਰਟ ਜ਼ੋਨ ਤਾਂ ਹੁੰਦਾ ਹੀ ਆ। ਜਿਵੇਂ ਦੇਵ ਵੀਰਾ ਵੀ ਥੀਏਟਰ ਤੋਂ ਬਿਲੋਂਗ ਕਰਦੇ ਆ, ਅਸੀਂ ਵੀ ਥੀਏਟਰ ਕਰਦੇ ਰਹੇ, ਤਾਂ ਉਹ ਫਿਰ ਇਕੱਠੇ ਤੁਹਾਡਾ ਇੱਕ ਮਾਈਂਡ ਸੈਟ ਇਕੱਠਾ ਹੁੰਦਾ ਹੈ। ਜਦੋਂ ਤੁਸੀਂ ਫਿਰ ਜਦੋਂ ਫਿਲਮ ਸ਼ੂਟ ਕਰਦੇ ਹੋ ਤਾਂ ਉਦੋਂ ਜਿਹੜਾ ਇਹ ਕੰਫਰਟ ਜ਼ੋਨ ਆ, ਇਹ ਬੜਾ ਕੰਮ ਦਿੰਦਾ ਇੱਕ ਐਕਟਰ ਨੂੰ ਕਿ ਜਦੋਂ ਉਹਦਾ ਕੋ ਐਕਟਰ ਦੇ ਨਾਲ ਉਹ ਕੰਫਰਟ ਫੀਲ ਕਰਦਾ ਤਾਂ ਉਹ ਗੁੱਡ ਪਰਫਾਰਮ ਕਰ ਪਾਉਂਦਾ।
ਥੀਏਟਰ ਨੂੰ ਲੈ ਕੇ ਮੈਂ ਇੱਕ ਜਿਹੜੇ ਨੌਜਵਾਨ ਨੇ ਜਿਹੜੇ ਇਸ ਲਾਈਨ 'ਚ ਆਉਣਾ ਚਾਹੁੰਦੇ ਨੇ, ਜਿੰਨੇ ਤੁਸੀਂ ਆਰਟਿਸਟ ਥੀਏਟਰ ਤੋਂ ਨਿਕਲੇ ਹੋਏ, ਚਾਹੇ ਉਹ ਜਗਜੀਤ ਬਾਈ ਹੋਣ, ਤੁਸੀਂ ਹੋ, ਦੇਵ ਖਰੋੜ ਬਾਈ ਹੋਣ, ਹੋਰ ਵੀ ਬਹੁਤ ਸਾਰੇ ਨੇ, ਥੀਏਟਰ ਇੰਨਾ ਜ਼ਰੂਰੀ ਹੈ?
ਜੀ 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 ਜੀ
ਤੁਸੀਂ ਵੀ ਥੀਏਟਰ ਕੀਤਾ ਹੋਇਆ ਪਹਿਲਾਂ, ਥੀਏਟਰ ਜ਼ਰੂਰੀ ਹੈ ਆਰਟਿਸਟ ਲਈ?
ਮੈਨੂੰ ਲੱਗਦਾ ਨਾ ਥੀਏਟਰ ਆਪਾਂ ਕਹਿ ਸਕਦੇ ਹਾਂ ਕਿ ਤੁਹਾਡੀ ਪ੍ਰੈਕਟਿਸ ਹੋ ਜਾਂਦੀ ਹੈ, ਹੈ ਨਾ।
ਹੂੰ
ਥੀਏਟਰ ਲਾਊਡ ਹੈ, ਸਿਨੇਮਾ ਉਨਾ ਲਾਊਡ ਨਹੀਂ ਹੈਗਾ, ਹੈ ਨਾ। ਉਹ ਤੁਹਾਨੂੰ ਆਡੀਅੰਸ ਬੈਠੀ ਹੁੰਦੀ ਹੈ, ਤੁਹਾਨੂੰ ਬਹੁਤ ਲਾਊਡ ਐਕਸਪ੍ਰੈਸ਼ਨ ਦੇਣੇ ਪੈਂਦੇ ਨੇ, ਬਹੁਤ ਲਾਊਡ ਡਾਇਲੋਗਸ ਡਿਲੀਵਰ ਕਰਨੇ ਪੈਂਦੇ ਨੇ। ਸਿਨੇਮਾ ਲਾਊਡ ਨਹੀਂ। ਇਹ ਹੈ ਕਿ ਤੁਹਾਡੀ ਪ੍ਰੈਕਟਿਸ ਹੋ ਜਾਂਦੀ ਹੈ ਥੀਏਟਰ ਨਾਲ, ਤੁਸੀਂ ਡਾਇਲੋਗਸ ਉੱਥੇ ਕੋਈ ਕੱਟ ਨਹੀਂ ਹੈਗਾ, ਹੈ ਨਾ, ਤੁਸੀਂ ਪੂਰਾ ਪਲੇ ਸਟੇਜ 'ਤੇ ਕਰਦੇ ਹੋ।
ਹੂੰ
ਹੂੰ
ਜ਼ਰੂਰੀ ਜੇ ਆਪਾਂ ਕਹੀਏ ਤਾਂ ਮੈਂ ਇਹਨੂੰ ਇਹ ਨਹੀਂ ਕਹਿ ਸਕਦੀ ਕਿ ਜ਼ਰੂਰੀ ਹੈ, ਹਾਂ ਕਰਨਾ ਚਾਹੀਦਾ ਜੇ ਤੁਹਾਨੂੰ ਮੌਕਾ ਮਿਲਦਾ। ਤੁਸੀਂ ਕਰੋ।
ਮਤਲਬ ਕੋਈ ਵੀ ਯੰਗਸਟਰ ਐਸ ਫੀਲਡ ਚ ਆਉਣਾ ਚਾਹੁੰਦਾ ਤਾਂ ਪਹਿਲਾ ਸਟੈਪ ਥੀਏਟਰ ਹੋਣਾ ਚਾਹੀਦਾ ਹੈ।
ਹਾਂ, ਤੁਸੀਂ ਕਰੋ, ਕਿਉਂਕਿ ਬਿਲਕੁਲ ਕਰੋਗੇ ਤਾਂ ਹਾਂ ਕੌਨਫੀਡੈਂਸ ਬਿਲਡ ਹੁੰਦਾ, ਤੁਸੀਂ ਆਡੀਅੰਸ ਨਾਲ ਕਰ ਸਕਦੇ ਹੋ, ਕੰਟੈਕਟ ਕਰ ਸਕਦੇ ਹੋ, ਹਨਾ, ਆਈ ਕੰਟੈਕਟ ਹੁੰਦਾ ਤੁਹਾਡਾ ਜੋ ਡਾਇਲੌਗਸ ਬੋਲਦੇ ਹੋ ਤੁਸੀਂ, ਅੱਡ ਅੱਡ ਤਰ੍ਹਾਂ ਦੇ ਕਰੈਕਟਰਸ ਕਰਦੇ ਹੋ ਤੇ ਤੁਹਾਨੂੰ ਫੀਲ ਆਉਂਦਾ, ਸਿੱਖਦੇ ਹੋ ਉੱਥੋਂ।
ਹਾਂ, ਨਹੀਂ ਕਰਨਾ ਚਾਹੀਦਾ, ਬਿਲਕੁਲ ਕਰਨਾ ਚਾਹੀਦਾ। ਕੌਨਫੀਡੈਂਸ ਬਿਲਡ ਹੁੰਦਾ।
ਹੂੰ
ਤੁਸੀਂ ਐਂ ਲਾ ਲਓ ਕਿ ਜਿਵੇਂ ਮੈਂ ਕਹਾਂ ਕਿ ਕਲਾਸ ਹੈ ਤੁਹਾਡੀ, ਥੀਏਟਰ ਇਸ ਲਈ ਜ਼ਰੂਰੀ ਹੈ ਜੇ ਤੁਸੀਂ ਸਿਨੇਮਾ 'ਚ ਆਉਣਾ।
ਕੁਝ ਕੁ ਸਵਾਲ ਨੇ ਬਾਈ ਫਿਲਮ ਤੋਂ ਹਟ ਕੇ, ਕੁਇਜ਼ ਹੈ ਫਿਲਮ ਦਾ ਹੀ, ਮਤਲਬ ਮੈਂ ਤਾਂ ਹੀ ਮੈਂ ਲਿਖ ਕੇ ਲਿਆਂਦੇ, ਮੈਂ ਦੇਖਣਾ ਚਾਹੁੰਦਾ ਵੀ ਫਿਲਮ ਦੇ।
ਜੀ ਜੀ। ਓਕੇ ਓਕੇ। ਮੇਰੀ ਜਨਰਲ ਨੌਲੇਜ ਬਹੁਤ ਘੱਟ ਆ, ਬਾਕੀ ਚਲੋ। ਓਕੇ ਓਕੇ। ਜੀ ਜੀ।
ਪਹਿਲੀ ਇੰਡੀਅਨ ਕਲਰਡ ਫਿਲਮ ਜਿਹੜੀ ਰਿਲੀਜ਼ ਹੋਈ, ਆਪਸ਼ਨ ਦੇ ਦਿੰਨਾ ਬਾਈ ਤੁਹਾਨੂੰ,
ਪਹਿਲੀ। ਜੀ ਜੀ ਜੀ।
ਆਲਮ ਆਰਾ, ਰਾਜਾ ਹਰੀਸ਼ ਚੰਦਰ
ਰਾਜਾ ਹਰੀਸ਼ ਚੰਦਰ
ਤੇ ਕਿਸਾਨ ਕੰਨਿਆ।
ਹੈ।
ਮੈਨੂੰ ਆਲਮ ਆਰਾ ਲੱਗਦੀ ਹੈ, ਪਤਾ ਨਹੀਂ।
ਰਾਜਾ, ਹਾਂ, ਰਾਜਾ ਹਰੀਸ਼ ਚੰਦਰ।
ਨਹੀਂ ਭਾਈ, ਪਹਿਲੀ ਫਿਲਮ ਸੀ ਕਿਸਾਨ ਕੰਨਿਆ ਜਿਹੜੀ ਕਲਰਡ ਚ ਰਿਲੀਜ਼ ਹੋਈ।
ਓਕੇ ਓਕੇ, ਕਲਰ ਚ।
ਪਹਿਲਾ ਇੰਡੀਅਨ ਜਿਹਨੇ ਆਸਕਰ ਜਿੱਤਿਆ, ਰਸੂਲ ਪੁਕੁੱਟੀ, ਭਾਨੂ ਅਥੀਆ, AR Rahman ਤੇ ਗੁਲਜ਼ਾਰ।
ਰਹਿਮਾਨ ਸਾਹਿਬ।
ਤੁਹਾਡਾ ਜੀ?
ਦੱਸੋ।
ਇਹ ਹੁਣ ਜੇ ਪਤਾ ਹੋਵੇ, ਮੈਨੂੰ ਲੱਗਦਾ ਤੁੱਕੇ ਕਾਹਤੋਂ ਲਾਉਣੇ।
ਰਹਿਮਾਨ ਸਾਹਿਬ ਨੂੰ ਸਲਮ ਡੌਗ ਲਈ ਮਿਲਿਆ ਸੀ ਸ਼ਾਇਦ, ਉਹ ਪਹਿਲਾਂ ਹੀ ਸੀ ਜਾਂ ਉਸ ਤੋਂ ਪਹਿਲਾਂ ਸਲਮ ਡੌਗ ਲਈ ਮਿਲਿਆ ਸੀ ਰਹਿਮਾਨ ਸਾਹਿਬ ਨੂੰ?
ਨਹੀਂ, ਭਾਨੂ ਅਥੀਆ ਜੀ, ਇਹ ਕਾਸਟਿਊਮ ਡਿਜ਼ਾਈਨਰ ਨੇ, ਪਹਿਲਾ
ਓਕੇ ਜੀ, ਮੈਂ ਤੁਹਾਨੂੰ ਕਹਿਣਾ ਬਹੁਤ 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 ਬੈਡ ਆ।
ਓ
ਆਸਕਰ ਇਹਨਾਂ ਨੂੰ ਮਿਲਿਆ ਸੀ ਇੰਡੀਅਨ। ਪਹਿਲਾ ਨੈਸ਼ਨਲ ਫਿਲਮ ਅਵਾਰਡ ਕਦੋਂ ਹੋਇਆ? 1952, 1954, 1956 ਤੇ 1958।
ਦੱਸ ਬਈ।
56
ਤੁਹਾਡਾ ਜੀ?
ਨਹੀਂ ਦੇਖੋ, ਇਹ ਤੁੱਕਾ ਹੀ ਲੱਗੂਗਾ
ਤੁੱਕਾ ਹੀ
ਸੇਮ ਹੀ
ਹਨਾ, ਤੁੱਕਾ ਹੀ
ਲਾ ਰਹੇ ਹਾਂ।
ਨਹੀਂ,
ਹਾਂ
ਲੱਗੂਗਾ। 1952।
1954।
ਓਕੇ।
ਓ
ਲਗਾਨ ਫਿਲਮ ਦੇ ਡਾਇਰੈਕਟਰ ਕੌਣ ਸੀ?
ਨੀਰਜ ਪਾਂਡੇ,
ਮੀਰਾ ਨਾਇਰ, ਮਹਿਬੂਬ ਖਾਨ ਤੇ ਆਸ਼ੂਤੋਸ਼ ਗਵਾਰੀਕਰ।
ਆਸ਼ੂਤੋਸ਼ ਬਸ
ਆਸ਼ੂਤੋਸ਼ ਗਾਵ। ਆਸ਼ੂ।
ਆਪ
ਮੈਨੂੰ ਵੀ ਸੀ, ਮੈਂ ਕਿਹਾ ਨਾਮ ਲੈਣਗੇ ਫਿਰ ਯਾਦ ਆਊਗਾ।
ਹੂੰ ਹਾਂ ਹਾਂ।
ਪਹਿਲੀ ਫਿਲਮ ਜਿਹੜੀ ਆਸਕਰ ਲਈ ਨੋਮੀਨੇਟ ਹੋਈ Indian, Mother India, Jhansi Ki Rani, Kisan Kanya.
Okay, Mother India, Mother India.
ਇਹ ਸਹੀ ਹੈ, ਬਿਲਕੁਲ ਸਹੀ ਹੈ ਬਾਈ। 6 ਵਨ ਲਾਈਨਰ ਹੈ ਬਾਈ, ਵਰਡ ਲਊਂਗਾ, ਜਿਹੜਾ ਪਹਿਲਾਂ ਤੁਹਾਡੇ ਦਿਮਾਗ 'ਚ ਆਇਆ ਉਹ ਦੱਸਣਾ।
ਓਕੇ.
ਸਿੰਗਰ?
Daljit ਭਾਈ।
Sonu Nigam.
Sonu Nigam. Film?
Film Majhail.
Wow,
ਦਿਮਾਗ ਹੀ ਬੰਦ ਹੋ ਗਿਆ ਫਿਲਮ ਦੇ ਨਾਂ ਤੇ, ਮੈਂ ਕਿਤੇ ਹੋਰ ਹੀ ਲੰਘ ਗਿਆ।
ਐਕਟਰ?
ਇਰਫਾਨ ਸਾਹਿਬ। ਬੰਦ Sidhu.
Black, ਜਮਾ ਜਮਾ Black.
Kul Sidhu.
ਹਾਂ, ਮੈਂ ਤਾਂ ਕੁਇਜ਼ ਦੇ ਮਾਮਲੇ ਤਾਂ ਬਾਹਲੀ ਬਲੈਕ।
Irfan Sahib.
Cricketer?
Sachin Tendulkar.
ਮੈਂ ਕ੍ਰਿਕਟ ਜ਼ਿਆਦਾ ਨਹੀਂ।
ਦੇਖਦੇ ਹੀ ਨਹੀਂ।
ਹਾਂ।
ਪੋਲੀਟੀਸ਼ੀਅਨ?
Politician Atal Bihari Vajpayee.
Manmohan ji.
Manmohan ji. ਯਾਰ?
Jagjit.
Navi.
Thank you so much by, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
Thank you ਜੀ। Thank you ਜੀ।
ਉਮੀਦ ਕਰਦੇ ਹਾਂ ਕਿ ਫਿਲਮ ਸੁਪਰ ਡੁਪਰ ਹਿੱਟ ਹੋਵੇ, ਲੋਕ ਤੁਹਾਨੂੰ ਪਿਆਰ ਦੇਣ ਤੇ ਮੂਵੀ ਨੂੰ ਵੀ ਬਹੁਤ ਜ਼ਿਆਦਾ ਰਿਸਪੌਂਸ ਮਿਲੇ।
Thank you ਵੀਰੇ, thank you. Touch.
ਬਹੁਤ ਬਹੁਤ ਧੰਨਵਾਦ ਭਾਈ।
Thank you ਵੀਰੇ, thank you so much.